ਇੱਕ ਚੰਗਾ ਤੋਹਫਾ ਲੁਧਿਆਣਾ ਵਾਸੀਆਂ ਨੂੰ ਮਿਲਣ ਜਾ ਰਿਹਾ। ਦੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਲੁਧਿਆਣਾ ਸ਼ਹਿਰ ਵਾਸੀਆਂ ਨੂੰ ਇੱਕ ਤੋਹਫਾ ਮਿਲਣ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅਸੀਂ ਮੌਜੂਦ ਹਾਂ ਲੁਧਿਆਣਾ ਰੇਲਵੇ ਸਟੇਸ਼ਨ ਦੇ ਉੱਤੇ ਤੇ ਬਹੁਤ ਹੀ ਜਲਦੀ ਤੁਹਾਨੂੰ ਇੱਕ ਵੱਡੀਆਂ ਮੈਟਰੋ ਸਿਟੀਜ਼ ਵਾਂਗੂ ਜਿਹੜੇ ਰੇਲਵੇ ਸਟੇਸ਼ਨ ਤੁਸੀਂ ਦੇਖੇ ਨੇ, ਦਿੱਲੀ, ਬੰਬੇ, ਕਲਕੱਤਾ ਵਰਗੇ ਜਿਹੜੇ ਸ਼ਹਿਰ ਨੇ, ਵੱਡੇ ਰੇਲਵੇ ਸਟੇਸ਼ਨ, ਵੱਡੀਆਂ ਸੁਵਿਧਾਵਾਂ ਔਰ ਸਾਫ਼ ਸਫਾਈ ਦਾ ਪੁਖਤਾ ਪ੍ਰਬੰਧ। ਸੋ ਇਸੇ ਕਰਕੇ ਅੱਜ ਲੁਧਿਆਣੇ ਦੇ ਅਸੀਂ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ ਵੀ ਇਸੇ ਬਾਬਤ ਜੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਕੰਮ ਲਗਾਤਾਰ ਤੇਜ਼ੀ ਦੇ ਨਾਲ ਵੱਧ ਰਿਹਾ ਔਰ ਇੱਕ ਚੰਗਾ ਤੋਹਫਾ ਲੁਧਿਆਣਾ ਵਾਸੀਆਂ ਨੂੰ ਮਿਲਣ ਜਾ ਰਿਹਾ। ਦੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਵੀ ਕੰਮ ਲਗਾਤਾਰ ਚੱਲ ਰਿਹਾ। ਇੱਕ ਵੱਡੇ ਸਟੇਸ਼ਨ ਦੇ ਰੂਪ ਦੇ ਵਿੱਚ ਤੁਹਾਨੂੰ ਇਹ ਸਟੇਸ਼ਨ ਮਿਲਣ ਜਾ ਰਿਹਾ। ਬਸ ਥੋੜਾ ਇੰਤਜ਼ਾਰ ਹਜੇ ਹੋਰ ਕਰਨਾ ਪਏਗਾ ਲੁਧਿਆਣਾ ਵਾਸੀਆਂ ਨੂੰ। ਸੋ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਸਮੇਂ ਐਲੀਵੇਟਡ ਪੁਲ ਦੇ ਉੱਤੇ ਖੜੇ ਆ, ਜਿਹੜਾ ਜਗਰਾਉਂ ਬ੍ਰਿਜ ਤੋਂ ਜਲੰਧਰ ਬਾਈਪਾਸ ਵੱਲ ਨੂੰ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਪ੍ਰਪੋਜ਼ਲ ਤਿਆਰ ਕੀਤੀ ਗਈ ਹੈ ਔਰ ਆ ਜਿਹੜਾ ਰਸਤਾ ਡਿਵੈਲਪ ਕੀਤਾ ਜਾ ਰਿਹਾ, ਇੱਥੋਂ ਗੱਡੀ ਅਗਰ ਸਿੱਧੀ ਲੁਧਿਆਣੇ ਤੋਂ ਐਲੀਵੇਟਡ ਤੇ ਚੜ੍ਹੇਗੀ, ਅਗਰ ਕਿਸੇ ਨੂੰ ਤੁਸੀਂ ਰਿਸ਼ਤੇਦਾਰ ਨੂੰ, ਦੋਸਤ ਮਿੱਤਰ ਨੂੰ ਕਿਸੇ ਨੂੰ ਡ੍ਰੌਪ ਕਰਨਾ ਤੇ ਇਸ ਜਗ੍ਹਾ ਤੋਂ ਗੱਡੀ ਤੁਹਾਡੀ ਐਂਟਰ ਹੋ ਜਾਏਗੀ ਔਰ ਐਂਟਰ ਹੋ ਕੇ ਤੁਸੀਂ ਉਸ ਉਸ ਸਪੋਰਟ ਤੇ ਪਹੁੰਚ ਜਾਓਗੇ। ਉੱਥੇ ਤੁਸੀਂ ਆਪਣਾ ਡ੍ਰੌਪ ਕਰਕੇ ਕਸਟਮਰ ਨੂੰ ਜਾਂ ਆਪਣੇ ਰਿਸ਼ਤੇਦਾਰ ਨੂੰ ਉੱਥੋਂ ਤੁਸੀਂ ਦੁਬਾਰਾ ਫਿਰ ਉਹ ਪੁਲ ਚੜ੍ਹਨ ਦੀ ਪ੍ਰਪੋਜ਼ਲ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ ਵੀ ਉਸ ਜਗ੍ਹਾ ਤੋਂ ਦੁਬਾਰਾ ਫਿਰ ਪੁਲ ਜਿਹੜਾ ਉੱਪਰ ਚੜ੍ਹ ਗਿਆ ਜਾਏਗਾ ਔਰ ਐਲੀਵੇਟਡ ਤੇ ਤੁਸੀਂ ਦੁਬਾਰਾ ਆ ਜਾਓਗੇ। ਸੋ ਟ੍ਰੈਫਿਕ ਨੂੰ ਡਾਇਵਰਸ਼ਨ ਦਿੱਤੀ ਜਾਏਗੀ, ਇੱਕ ਤਰ੍ਹਾਂ ਦੀ ਟ੍ਰੈਫਿਕ ਕੰਟਰੋਲ ਵੀ ਕੀਤਾ ਜਾਏਗਾ। ਜਿਹੜੇ ਬੰਦੇ ਨੇ ਆਣਾ ਇੱਥੋਂ ਨੀਚੇ ਉਤਰਿਆ ਤੇ ਉਹ ਦੂਜੀ ਸਾਈਡ ਤੋਂ ਉੱਥੇ ਡ੍ਰੌਪ ਕੀਤਾ ਤੇ ਉਹ ਸਾਈਡ ਤੋਂ ਦੁਬਾਰਾ ਫਿਰ ਐਲੀਵੇਟਰ ਰੋਡ ਤੇ ਆ ਜਾਏਗਾ। ਸੋ ਟ੍ਰੈਫਿਕ ਦਾ ਵੀ ਕੰਟਰੋਲ ਰੱਖਿਆ ਜਾਏਗਾ ਔਰ ਜਿਸ ਤਰਜ਼ ਦੇ ਉੱਤੇ ਇਹ ਕੰਮ ਚੱਲ ਰਿਹਾ, ਮੈਂ ਸਮਝਦਾ ਵੀ ਰਵਨੀਤ ਸਿੰਘ ਬਿੱਟੂ ਜੋ ਪਹਿਲਾਂ ਉੱਥੋਂ ਮੈਂਬਰ ਪਾਰਲੀਮੈਂਟ ਸੀ, ਹੁਣ ਉਹ ਮੰਤਰੀ ਨੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵਿੱਚ, ਸੋ ਉਹਨਾਂ ਦਾ ਇਹ ਖਾਸ ਇੰਟਰਸਟ ਲਿੱਤਾ ਜਾ ਰਿਹਾ ਕਿਉਂਕਿ ਉਹ ਲੁਧਿਆਣੇ ਸ਼ਹਿਰ ਤੋਂ ਬਿਲੋਂਗ ਕਰਦੇ ਨੇ, ਇੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਲੁਧਿਆਣੇ ਦੇ ਬਾਸ਼ਿੰਦੇ ਰਹੇ ਨੇ। ਉਹ ਖਾਸ ਕਰਕੇ ਇਸ ਤਰਜ਼ ਤੇ ਕੰਮ ਕਰਵਾ ਰਹੇ ਨੇ, ਇੱਥੇ ਇੰਟਰਸਟ ਲੈ ਰਹੇ ਨੇ ਵੀ ਲੁਧਿਆਣੇ ਸ਼ਹਿਰ ਦੀ ਜੋ ਤਰੱਕੀ ਕੀਤੀ ਜਾਵੇ ਉਹਦੇ ਵਿੱਚ ਖਾਸ ਢੰਗ ਨਾਲ ਯੋਗਦਾਨ ਪਾਇਆ ਜਾਵੇ ਔਰ ਲੁਧਿਆਣਾ ਵਾਸੀਆਂ ਨੂੰ ਇਸ ਚੀਜ਼ ਦਾ ਫਾਇਦਾ ਹੋ ਸਕੇ। ਪਰ ਇਹ ਚੀਜ਼ ਲਈ, ਇਹ ਤੁਹਾਨੂੰ ਫੈਸਿਲਿਟੀਆਂ ਅਪਣਾਉਣ ਲਈ ਜਾਂ ਫੈਸਿਲਿਟੀਆਂ ਤੁਹਾਨੂੰ ਆਨੰਦ ਮਾਣਨ ਲਈ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪਏਗਾ। ਕਹਿੰਦੇ ਹੁੰਦੇ ਨੇ ਵੀ ਇੰਤਜ਼ਾਰ ਦੇ ਪਿੱਛੋਂ ਜੋ ਮਿੱਠੀਆਂ ਘੜੀਆਂ ਆਉਣਗੀਆਂ ਉਹ ਤੁਹਾਡੇ ਸਾਹਮਣੇ ਨੇ। ਜਦੋਂ ਇੱਕ ਵਧੀਆ ਢੰਗ ਨਾਲ ਇਹ ਰੇਲਵੇ ਸਟੇਸ਼ਨ ਤੁਹਾਡੇ ਸਾਹਮਣੇ ਆਏਗਾ ਤੇ ਵਾਕਈ ਇਹ ਇੱਕ ਬਾਕਮਾਲ ਚੀਜ਼ ਨਜ਼ਰ ਆਏਗੀ ਜੋ ਕਿ ਲੁਧਿਆਣੇ ਦੀ ਤਰੱਕੀ ਲਈ ਔਰ ਲੁਧਿਆਣੇ ਨੂੰ ਚਾਰ ਚੰਨ ਲਾਉਂਦੀ ਨਜ਼ਰ ਆਏਗੀ।
ਸੋ ਗੱਡੀਆਂ ਦੇ ਲਈ ਫੈਸਿਲਿਟੀ ਹੈ, ਉਹਦੇ ਲਈ ਤੁਹਾਨੂੰ ਮਲਟੀ ਸਟੋਰੀ ਪਾਰਕਿੰਗ ਵੀ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੀ ਹੋਵੇਗੀ ਵੀ ਇੱਥੇ ਅਗਰ ਕਿਸੇ ਨੇ ਵੇਟ ਕਰਨੀ ਹੈ ਜਾਂ ਗੱਡੀ ਆਪਣੀ ਪਾਰਕ ਕਰਨੀ ਹੈ, ਉਹਦੇ ਲਈ ਮਲਟੀ ਸਟੋਰੀ ਪਾਰਕਿੰਗ ਦੀ ਫੈਸਿਲਿਟੀ ਵੀ ਤਿਆਰ ਕਰ ਦਿੱਤੀ ਗਈ ਹੈ। ਬਿਲਡਿੰਗ ਬਣ ਕੇ ਤਿਆਰ ਹੈ ਔਰ ਤੁਹਾਨੂੰ ਦੱਸ ਦਈਏ ਕਿ ਇੱਕ ਵਧੀਆ ਤਰਜ਼ ਦੇ ਉੱਤੇ ਇਹ ਜਿਹੜਾ ਰੇਲਵੇ ਸਟੇਸ਼ਨ ਬਣਨ ਜਾ ਰਿਹਾ ਹੈ। ਅੰਦਰ ਇਹਦੇ ਐਕਸੀਲੇਟਰ ਵਾਲੀਆਂ ਸੀੜੀਆਂ ਨੇ, ਉਹਦੀ ਪ੍ਰਪੋਜ਼ਲ ਵੀ ਹੈ। ਜਿਹੜੇ ਆਮ ਲੋਕ ਨੇ, ਜਿਨ੍ਹਾਂ ਕੋਲ ਲਗੇਜ ਜ਼ਿਆਦਾ ਹੁੰਦਾ, ਪੌੜੀਆਂ ਨਹੀਂ ਚੜ੍ਹ ਸਕਦੇ, ਜਾਂ ਬਜ਼ੁਰਗ ਲੋਕ ਨੇ, ਪੌੜੀਆਂ ਨਹੀਂ ਚੜ੍ਹ ਸਕਦੇ, ਉਹਨਾਂ ਦੇ ਲਈ ਐਕਸੀਲੇਟਰ ਦੀ ਸੁਵਿਧਾ ਵੀ ਇੱਥੇ ਕੀਤੀ ਜਾ ਰਹੀ ਹੈ, ਕਿਉਂਕਿ ਮਲਟੀ ਸਟੋਰੀ ਪਾਰਕਿੰਗ ਵੀ ਹੋ ਗਈ, ਐਕਸੀਲੇਟਰ ਵੀ ਹੋ ਗਏ ਔਰ ਹੋਰ ਵੱਡੇ ਸਟੇਸ਼ਨ ਦੀ ਤਰ੍ਹਾਂ ਜੋ ਮੈਟਰੋ ਸਿਟੀ ਦੇ ਵਿੱਚ ਬਣਿਆ, ਉਸੇ ਤਰ੍ਹਾਂ ਦੀਆਂ ਇੱਥੇ ਜੋ ਫੈਸਿਲਿਟੀਆਂ ਨੇ ਉਹ ਦੇਣ ਦਾ ਜੋ ਪ੍ਰਪੋਜ਼ਲ ਹੈ, ਉਹ ਦੇਣ ਦਾ ਜੋ ਪ੍ਰਸ਼ਾਸਨ ਦਾਅਵਾ ਕਰਦਾ ਹੈ। ਤੇ ਉਹ ਹੁਣ ਦੇਖਣ ਵਾਲੀ ਗੱਲ ਹੋਏਗੀ ਜਦੋਂ ਰੇਲਵੇ ਸਟੇਸ਼ਨ ਤਿਆਰ ਹੋ ਜਾਏਗਾ ਤੇ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਉਹ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾਣਗੀਆਂ। ਸੋ ਸਟੇਸ਼ਨ ਦੇ ਉੱਤੇ ਤੁਸੀਂ ਡ੍ਰੌਪ ਕਰਕੇ ਜਦੋਂ ਐਲੀਵੇਟਡ ਪੁਲ ਤੋਂ ਨੀਚੇ ਆਣਾ ਹੈ, ਕਿਉਂਕਿ ਯੂ ਟਰਨ ਲੈਣ ਲਈ ਤੁਹਾਨੂੰ ਜਗ੍ਹਾ ਚਾਹੀਦੀ ਹੈ, ਸੋ ਐਲੀਵੇਟਡ ਰੋਡ ਤੋਂ ਨੀਚੇ ਆ ਕੇ ਤੁਸੀਂ ਇਹ ਜੋ ਸਬਜ਼ੀ ਮੰਡੀ ਦੇ ਨਾਲੇ, ਸਬਜ਼ੀ ਮੰਡੀ ਤੋਂ ਪਹਿਲਾਂ ਜੋ ਗੰਦਾ ਨਾਲਾ, ਉਹ ਵੀ ਕਵਰ ਲਗਭਗ ਕਰ ਦਿੱਤਾ ਗਿਆ, ਲੈਂਟਰ ਪੈ ਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੰਮ ਤਸੱਲੀ ਬਖਸ਼ ਚੱਲ ਰਿਹਾ। ਸੋ ਇਹ ਪੁਲ ਵੀ ਬਣ ਕੇ ਇੱਕ ਤਰ੍ਹਾਂ ਦਾ ਤਿਆਰ ਹੋਣ ਜਾ ਰਿਹਾ। ਸੋ ਇਸ ਜਗ੍ਹਾ ਤੋਂ ਆ ਕੇ ਤੁਸੀਂ ਵਾਪਸ ਯੂ ਟਰਨ ਲੈ ਕੇ ਦੁਬਾਰਾ ਆਪਣੀ ਮੰਜ਼ਿਲ ਤੱਕ ਨੂੰ ਜਾ ਸਕਦੇ ਹੋ, ਦੁਬਾਰਾ ਪੁਲ ਚੜ੍ਹ ਸਕਦੇ ਹੋ ਜਾਂ ਜਿਹੜੇ ਵੀ ਆਪਣੀ ਮੰਜ਼ਿਲ ਤੇ ਤੁਸੀਂ ਜਾਣਾ ਉੱਥੇ ਤੱਕ ਤੁਸੀਂ ਜਾ ਸਕਦੇ ਹੋ। ਸੋ ਲਗਾਤਾਰ ਲੁਧਿਆਣੇ ਦੇ ਵਿੱਚ ਡਿਵੈਲਪਮੈਂਟਸ ਹੋ ਰਹੀਆਂ, ਕਿਉਂਕਿ ਸਮਾਰਟ ਸਿਟੀ ਦਾ ਨਾਮ ਲੁਧਿਆਣੇ ਸ਼ਹਿਰ ਨੂੰ ਦਿੱਤਾ ਗਿਆ। ਸਮਾਰਟ ਸਿਟੀ ਦੇ ਵਿੱਚ ਇਹ ਸਿਲੈਕਸ਼ਨ ਹੋਈ ਸੀ ਲੁਧਿਆਣਾ ਸ਼ਹਿਰ ਦੀ। ਸੋ ਉਸੇ ਤਰਜ਼ ਤੇ, ਉਸੇ ਆਧਾਰ ਤੇ ਇਹ ਲੁਧਿਆਣਾ ਸ਼ਹਿਰ ਦੇ ਵਿੱਚ ਜੋ ਪ੍ਰੋਜੈਕਟ ਨੇ ਉਹ ਚੱਲ ਰਹੇ ਨੇ। ਲਗਾਤਾਰ ਪੁਲਾਂ ਦੀ ਡਿਵੈਲਪਮੈਂਟ ਜਾਰੀ ਹੈ, ਲਗਾਤਾਰ ਅੰਡਰਪਾਸ ਦੀ ਡਿਵੈਲਪਮੈਂਟ ਜਾਰੀ ਹੈ ਔਰ ਸਟੇਸ਼ਨ ਦੀ ਉਸਾਰੀ ਵੀ ਬਹੁਤ ਚੰਗੇ ਢੰਗ ਨਾਲ ਚੱਲ ਰਹੀ ਹੈ। ਸੋ ਇਦਾਂ ਦੀ ਅਪਡੇਟ ਦੇ ਲਈ ਤੁਹਾਡੇ ਨਾਲ ਜੁੜੇ ਰਵਾਂਗੇ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।